ਭਾਜੀ, ਰਾਤੀ ਤਕਰੀਬਨ 7:30, 8 ਵਜੇ ਮੇਰੇ ਵਰਕਸ਼ਾਪ ਦੇ ਲੜਕੇ ਜਿਹੜੇ ਆ, ਵਰਕਸ਼ਾਪ ਨੂੰ ਬੰਦ ਕਰਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਤੇ ਸਵੇਰੇ ਜਦੋਂ ਮੈਂ ਆਇਆ, ਮੈਂ ਸਵੇਰੇ 9 ਵਜੇ ਸਾਡੀ ਫੈਕਟਰੀ ਖੁੱਲ੍ਹਦੀ ਆ, ਮੈਂ 9 ਵਜੇ ਆ ਕੇ ਆਪਣੀ ਫੈਕਟਰੀ ਖੋਲ੍ਹੀ। ਆ ਕੇ ਜਿੱਦਾਂ ਹੀ ਮੈਂ ਆਪਣੇ ਕਾਊਂਟਰ ਦੇ ਉੱਪਰ ਆ ਕੇ ਮੱਥਾ ਟੇਕਣ ਲੱਗਾ, ਧੂਪ ਬੱਤੀ ਕਰਨ ਲੱਗਾ, ਤੇ ਮੈਂ ਦੇਖਿਆ ਕਿ ਮੇਰਾ ਜਿਹੜਾ ਕਾਊਂਟਰ ਹੈਗਾ ਆ, ਉਹ ਟੁੱਟਾ ਹੋਇਆ ਆ ਤੇ ਉਹਦੇ ਵਿੱਚੋਂ ਜਿਹੜੀ ਰਾਤ ਦੀ ਸੇਲ ਸੀਗੀ, ਉਹ ਕੱਢ ਕੇ ਤੇ ਉਹ ਚੋਰੀ ਹੋ ਚੁੱਕੀ ਸੀਗੀ। ਤੇ ਮੈਂ ਮੁੜ ਕੇ ਆਪਣੇ ਕੈਮਰੇ ਚੈੱਕ ਕੀਤੇ ਤੇ ਤਕਰੀਬਨ 1:15 ਦੇ ਕਰੀਬ ਕੋਈ ਦੋ ਬੰਦੇ ਚੋਰ ਸੀਗੇ। ਉਹਨਾਂ ਵਿੱਚੋਂ ਇੱਕ ਜਣਾ ਬਾਹਰ ਖੜ੍ਹਾ ਰਿਹਾ, ਦੂਸਰਾ ਬੰਦਾ ਅੰਦਰ ਆਇਆ ਤੇ ਉਹਨੇ ਆ ਕੇ ਤੇ ਕਾਊਂਟਰ ਤੋੜਿਆ ਤੇ ਉਹਦੇ ਵਿੱਚੋਂ ਤਕਰੀਬਨ ਪੈਸੇ ਚੋਰੀ ਕਰਕੇ ਤੇ ਉਹ ਚਲਾ ਗਿਆ।
ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਈ?
ਪੁਲਿਸ ਪ੍ਰਸ਼ਾਸਨ ਨੂੰ ਮੈਂ ਸਵੇਰੇ ਜਿੱਦਾਂ ਹੀ ਮੈਂ ਆ ਕੇ ਦੇਖਿਆ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤਾ ਤੇ SHO ਸਾਹਿਬ ਨਾਲ ਮੇਰੀ ਗੱਲ ਹੋਈ ਤੇ ਉਹਨਾਂ ਨੇ ਮੌਕੇ ਦੇ ਉੱਪਰ ਜਿਹੜੇ ਡਿਊਟੀ ਅਫਸਰ ਸੀ, ਉਹਨਾਂ ਨੂੰ ਭੇਜਿਆ। ਉਹਨਾਂ ਨੇ ਆ ਕੇ ਤੇ ਕੈਮਰੇ ਦੀਆਂ ਰਿਕਾਰਡਿੰਗ ਵਗੈਰਾ ਲਈਆਂ ਤੇ ਅੱਗੇ ਪੁਲਿਸ ਨੇ ਮੇਰੇ ਕੋਲ ਕੰਪਲੇਂਟ ਲੈ ਲਈ ਹੈ ਤੇ ਉਹ ਕਹਿੰਦੇ ਅਸੀਂ ਵੈਰੀਫਾਈ ਕਰਕੇ ਤੇ ਤੁਹਾਨੂੰ ਛੇਤੀ ਦੱਸ ਦਾਂਗੇ।
ਟਾਂਡੇ ਦੇ ਵਿੱਚ ਆਏ ਦਿਨ ਚੋਰੀ ਜਿਹੜੇ ਲੁੱਟ ਖੋਹ ਦੀਆਂ ਵਾਰਦਾਤਾਂ ਵੱਧ ਰਹੀਆਂ, ਨਾਮ ਹੀ ਲੈਂਦੇ, ਨਾਕਾਮੀ ਸਮਝਦੇ ਚੋਰੀ?
ਨਾਕਾਮੀ ਇਕੱਲੀ ਪੁਲਿਸ ਦੀ ਨਾਕਾਮੀ ਨਹੀਂ ਗੀ ਜੀ, ਇਹ ਤਾਂ ਸਰਕਾਰ ਦੀ ਵੀ ਨਾਲ ਹੀ ਨਾਕਾਮੀ ਆ। ਲਾਅ ਐਂਡ ਆਰਡਰ ਨਾਂ ਦੀ ਤਾਂ ਕੋਈ ਚੀਜ਼ ਨਹੀਂ। ਫਾਈਨੈਂਸ਼ੀਅਲ ਨੁਕਸਾਨ ਤਾਂ ਚਲੋ ਕੋਈ ਗੱਲ ਨਹੀਂ ਭਾਜੀ, ਬੰਦਾ ਸਹਾਰ ਲਊਗਾ, ਪੈਸੇ ਗਏ ਆ, ਪੈਸੇ ਆ ਜਾਣਗੇ। ਸ਼ਹਿਰ ਦੇ ਵਿੱਚ ਨਿੱਤ ਦੀਆਂ 3, 4, 5 ਵਾਰਦਾਤਾਂ ਰੋਜ਼ ਦੀਆਂ ਆ। ਉਹਨਾਂ ਦੇ ਵਿੱਚ ਕਿਸੇ ਕੋਲ ਕਦੀ ਕੁਛ ਮਾਰ ਕੇ ਖੋਹ ਲਿਆ ਜਾਂਦਾ ਆ, ਕਿਸੇ ਦੇ ਇੱਟਾਂ, ਪੱਥਰ, ਕਿਸੇ ਦੇ ਚਾਕੂ, ਕੋਈ ਡਾਟ, ਕੋਈ ਤੇਜ਼ ਧਾਰ ਹਥਿਆਰਾਂ ਦੇ ਨਾਲ ਉਹਨਾਂ ਕੋਲ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਆ। ਤੇ ਜਿਹੜੀ ਸਾਡੀ ਫੈਕਟਰੀ ਆ ਤੇ ਸ਼ਹਿਰ ਦੀ ਮੇਨ ਮਾਰਕੀਟ ਦੇ ਵਿੱਚ ਆ, ਤੇ ਮੇਨ ਮਾਰਕੀਟ ਦੇ ਵਿੱਚ ਹੀ ਲੋਕ ਸੁਰੱਖਿਅਤ ਨਹੀਂ ਹੈਗੇ। ਸ਼ਾਮ ਨੂੰ 7 ਵਜੇ ਤੋਂ ਬਾਅਦ ਤਾਂ ਤੁਸੀਂ ਆਪਣੇ ਘਰਾਂ ਚੋਂ ਬਾਹਰ ਨਹੀਂ ਨਿਕਲ ਸਕਦੇ। ਮੈਨੂੰ ਸਮਝ ਨਹੀਂ ਆਉਂਦੀ ਕਿ ਅਸੀਂ Punjab ਦੇ ਨਿਵਾਸੀ ਹਾਂ ਕਿ ਅਸੀਂ ਯੂਪੀ ਬਿਹਾਰ ਦੇ ਵਿੱਚ। ਯੂਪੀ ਬਿਹਾਰ ਤਾਂ ਸੁਧਰ ਗਿਆ ਤੇ Punjab ਦੇ ਹਾਲਾਤ ਯੂਪੀ ਬਿਹਾਰ ਨਾਲੋਂ ਵੀ ਬੱਤਰ ਹੁੰਦੇ ਜਾਂਦੇ ਆ। ਅਸੀਂ ਤਾਂ ਸ਼ਾਮ ਨੂੰ 7 ਵਜੇ ਤੋਂ ਬਾਅਦ ਤਾਂ ਕੋਈ ਵੀ ਬੰਦਾ ਆਪਣੇ ਘਰੋਂ ਬਾਹਰ ਨਿਕਲ ਕੇ ਸੁਰੱਖਿਅਤ ਨਹੀਂ ਹੈਗਾ। ਇਹ ਸਰਾਸਰ ਇਕੱਲੀ ਪੁਲਿਸ ਦੀ ਨਾਕਾਮੀ ਨਹੀਂ, ਇਹ ਸਰਕਾਰ ਦੀ ਵੀ ਨਾਕਾਮੀ ਹੈ। 2 ਸਾਲਾਂ ਦੇ ਵਿੱਚ ਲੁੱਟਾਂ ਖੋਹਾਂ ਤੇ ਫਿਰੌਤੀਆਂ ਦੀਆਂ ਜਿਹੜੀਆਂ ਘਟਨਾਵਾਂ ਉਹ ਦਿਨ ਬ ਦਿਨ ਵੱਧ ਰਹੀਆਂ ਤੇ ਸਰਕਾਰ ਮੂਕ ਦਰਸ਼ਕ ਬਣੀ ਹੋਈ ਆ। ਨਸ਼ਾ ਦਿਨ ਦਿਨ ਬ ਦਿਨ ਵੱਧ ਰਿਹਾ ਆ, ਨਸ਼ੇ ਦੇ ਕਰਕੇ ਹੀ ਇਹ ਚੋਰੀਆਂ ਵੱਧ ਰਹੀਆਂ ਆ।
ਅਸੀਂ ਜਾਂਦੇ ਪਏ ਸੀਗੇ, ਉਹ ਪਿੱਛੋਂ ਦੀ ਆਏ ਤੇ ਉਹਨਾਂ ਸਕੂਟਰੀ ਰੋਕਣ ਅੰਕਲ ਨੂੰ ਕਹਿੰਦੇ ਕਿ ਇਹਨਾਂ ਸਕੂਟਰੀ ਰੋਕੋ, ਤੇ ਅੰਕਲ ਨੇ ਰੋਕੀ ਨਹੀਂ, ਅੰਕਲ ਤੇਜ਼ ਕਰਨ ਲੱਗ ਗਏ। ਤੇ ਫਿਰ ਉਹ ਤੋਂ ਬਾਅਦ ਉਹਨਾਂ ਨੇ ਹੈਂਡਲ ਘੁਮਾਉਣ ਲੱਗ ਪਏ ਤੇ ਫਿਰ ਮੈਂ ਤਾਂ ਡਿੱਗ ਗਈ ਸੀ ਪਿੱਛੋਂ ਦੀ। ਫਿਰ ਅੰਕਲ ਵੀ ਅੱਗੇ ਤੋਂ ਜਾ ਕੇ ਤੇ ਅੰਕਲ ਵੀ ਡਿੱਗ ਗਏ ਸੀ। ਫਿਰ ਉਨੀ ਦੇਰ ਤੱਕ ਉਹ ਵਾਪਸ ਭੱਜ ਗਏ।
ਕਿੰਨੇ ਜਣੇ ਸੀ ਉਹ?
ਤਿੰਨ ਜਣੇ। ਹਾਂਜੀ, ਮੂੰਹ ਬੰਨੇ ਸੀ ਉਹਨਾਂ ਨੇ।
ਮੇਰਾ ਨਾਮ ਲਕਸ਼ਮਣ ਦਾਸ ਮਹਿੰਦਰੂ। ਮੈਂ ਦੁਕਾਨ 7:30 ਵਜੇ ਬੰਦ ਕੀਤੀ। ਮੈਂ ਆਪਣੇ ਘਰ ਨੂੰ ਅਹੀਆਪੁਰ ਨੂੰ ਜਾ ਰਿਹਾ ਸੀ। ਉੱਥੇ ਮੈਨੂੰ ਰਸਤੇ 'ਚ ਤਿੰਨ ਬੰਦਿਆਂ ਨੇ ਘੇਰਾ ਪਾਇਆ ਔਰ ਮੈਨੂੰ ਹੱਥੋਂ ਭੱਜ ਮੇਰੀ ਜੇਬ ਨੂੰ ਵੀ ਹੱਥ ਮਾਰਿਆ, ਪਰ ਮੈਂ ਜੇਬ ਨੂੰ ਆਪਣੀ ਨੂੰ ਬਚਾ ਲਿਆ।
ਆਏ ਦਿਨ ਜਿਹੜੀਆਂ Tanda ਦੇ ਵਿੱਚ ਵਾਰਦਾਤਾਂ ਹੁੰਦੀਆਂ, ਲੁੱਟ ਖੋਹ ਦੀਆਂ ਹੁੰਦੀਆਂ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਪੁਲਿਸ ਜਿਹੜੀ ਆਪਣਾ ਕੰਮ ਨਹੀਂ ਸਹੀ ਤਰੀਕੇ ਨਾਲ ਕਰ ਰਹੀ ਕਿ ਕੀ?
ਦੇਖੋ, ਪੁਲਿਸ ਹੈ ਦੇ ਕੋਈ ਵੀ ਕੰਮ ਨਹੀਂ ਸਹੀ ਹੋ ਰਿਹਾ। ਇੰਨੀ ਲੁੱਟ ਖਸੁੱਟ ਸਾਡੇ ਸ਼ਹਿਰ ਦੇ ਅੰਦਰ ਹੋ ਰਹੀ ਆ, ਕੋਈ ਹਾਲੇ ਤੱਕ ਇਹਨਾਂ ਨੇ ਕੋਈ ਕਿਸੇ ਨੂੰ ਕਾਬੂ ਨਹੀਂ ਕੀਤਾ। ਗੁੰਡਾਗਰਦੀ ਚੱਲ ਰਹੀ ਆ, ਲੁੱਟ ਖਸੁੱਟ ਹੋ ਰਹੀ, ਦੁਕਾਨਾਂ ਲੁੱਟ ਹੋ ਰਹੀਆਂ, ਬੰਦੇ ਬਾਜ਼ਾਰ ਆਉਂਦੇ ਜਾਂਦੇ ਨੂੰ ਲੁੱਟ ਹੋ ਰਹੇ, ਜਨਾਨੀਆਂ ਲੁੱਟ ਹੋ ਰਹੀਆਂ, ਕੋਈ ਇਹਦੇ ਬਾਰੇ ਖਿਆਲ ਨਹੀਂ ਕਰ ਰਿਹਾ। ਇਸ ਕਰਕੇ ਅਸੀਂ ਇਹ ਪ੍ਰਾਰਥਨਾ ਕਰਦੇ ਹਾਂ ਕਿ ਇਸ ਲਈ ਰੋਕਣ ਲਈ ਸਾਰਾ ਸਾਧਨ ਕੀਤਾ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪਰ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਕੰਮ ਆ, ਜਿਹੜਾ ਗਲਤ ਹੋ ਰਿਹਾ, ਉਹਨੂੰ ਸਹੀ ਕਰਾਇਆ।